ਆਜ਼ਾਦੀ ਦੇ 76 ਸਾਲ ਬੀਤਣ ਦੇ ਬਾਵਜੂਦ ਪੰਜਾਬ ਦੇ ਉਹ ਦੋ ਅਭਾਗੇ ਪਿੰਡ ਜਿਨ੍ਹਾਂ ਦੀ ਕਿਸਮਤ, ਤਸਵੀਰ ਤੇ ਤਕਦੀਰ ਨਹੀਂ ਬਦਲੀ। ਪੰਜਾਬ ਦੇ ਪਿੰਡ ਨੇ, ਲੇਕਿਨ ਸਾਰੀਆਂ ਸਹੂਲਤਾਂ ਜਿਹੜੀਆਂ ਨੇ, ਮੁੱਢਲੀ ਸਹੂਲਤਾਂ, ਉਹ ਹਿਮਾਚਲ ਤੋਂ ਲੈ ਰਹੇ ਨੇ, ਚਾਹੇ ਸਿਹਤ ਸਹੂਲਤਾਂ ਹੋਵੇ, ਚਾਹੇ ਸਿੱਖਿਆ ਹੋਵੇ। ਤੇ ਆਖਰ ਸਵਾਲ ਹੈ ਕਿ ਪੰਜਾਬ ਦੀਆਂ ਹੁਣ ਤੱਕ ਬਣੀਆਂ ਸਰਕਾਰਾਂ ਨੇ ਉਹਨਾਂ ਦੋ ਪਿੰਡਾਂ ਦੀ, ਜਿਹੜੇ ਅਭਾਗੇ ਨੇ, ਜਿਨ੍ਹਾਂ ਦੀ ਕਿਸਮਤ ਸਰਕਾਰਾਂ ਦੇ ਨਜ਼ਰਾਂ ਵਿੱਚ ਚੰਗੀ ਨਹੀਂ ਹੈ, ਸਰਕਾਰਾਂ ਦੀ ਨਜ਼ਰ ਉਹਨਾਂ ਦੇ ਪ੍ਰਤੀ ਸੁਵੱਲੀ ਨਹੀਂ ਆ, ਤੇ ਕਿਸੇ ਸਰਕਾਰ ਨੇ ਉਹਨਾਂ ਦੀ ਸਾਰ ਕਿਉਂ ਨਹੀਂ ਲਈ? 75 ਸਾਲ ਦਾ ਇਤਿਹਾਸ ਦੀਆਂ ਗੱਲਾਂ ਕਰਨ ਵਾਲੇ ਮੌਜੂਦਾ aam aadmi party ਦੀ ਸਰਕਾਰ ਨੇ ਵੀ ਹਾਲੇ ਤੱਕ 24 ਮਹੀਨਿਆਂ ਦੀ ਸਰਕਾਰ ਦੇ ਵਿੱਚ ਉੱਥੇ ਕੋਈ ਕੰਮ ਨਹੀਂ ਕੀਤੇ। ਪਿਛਲਿਆਂ ਨੂੰ ਨਿੰਦਿਆ ਗਿਆ, ਪਿਛਲਿਆਂ ਨੇ ਕੰਮ ਨਹੀਂ ਕੀਤੇ, ਸ਼ਾਇਦ ਇਸੇ ਕਰਕੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ। ਲੇਕਿਨ ਹੁਣ ਹੈ ਕਿ ਇਹਨਾਂ ਸਰਕਾਰ ਦੇ ਵਿੱਚ, ਜਿਨ੍ਹਾਂ ਨੂੰ ਕਰੀਬ 24 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਚੁੱਕਾ, ਫਿਰ ਵੀ ਉਹਨਾਂ ਦੋ ਪਿੰਡਾਂ ਦੀ ਤਸਵੀਰ ਨਹੀਂ ਬਦਲੀ। ਗੱਲ ਪਠਾਨਕੋਟ ਜ਼ਿਲ੍ਹੇ ਦੀ ਹੈ ਤੇ ਜ਼ਿਲ੍ਹੇ ਦੇ ਦੋ ਅਜਿਹੇ ਪਿੰਡ ਨੇ ਜਿੱਥੇ ਸਹੂਲਤਾਂ ਨਹੀਂ ਨੇ ਤੇ ਉਹਨਾਂ ਨੂੰ ਲੋੜ ਪੈਣ ਤੇ ਹਿਮਾਚਲ ਦੇ ਪਿੰਡ ਦੇ ਵਿੱਚ ਜਾਣਾ ਪੈਂਦਾ। ਬੱਚੇ ਉਹਨਾਂ ਦੇ ਹਿਮਾਚਲ ਦੇ ਪਿੰਡਾਂ 'ਚ ਪੜ੍ਹ ਰਹੇ ਤੇ ਰੱਬ ਨਾ ਕਰੇ ਕੋਈ ਬਿਮਾਰ ਹੋ ਜਾਵੇ ਤਾਂ ਉਹਨਾਂ ਨੂੰ ਹਿਮਾਚਲ ਹੀ ਜਾਣਾ ਪੈਂਦਾ। ਇਹ ਆਖਰ ਉਹ ਦੋ ਪਿੰਡ ਕਿਹੜੇ ਨੇ ਤੇ ਅੱਜ ਉਹ ਦੋ ਅਭਾਗੇ ਪਿੰਡਾਂ ਦੀ ਕਹਾਣੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਠਾਨਕੋਟ ਜ਼ਿਲ੍ਹੇ ਦੇ ਨੀਮ ਪਹਾੜੀ ਖੇਤਰ ਦੇ ਧਾਰ ਬਲਾਕ ਅੰਦਰ, ਜਿਹੜਾ ਬਲਾਕ ਧਾਰ ਆ, ਜਿਹੜੇ ਮੁਲਾਜ਼ਮਾਂ ਨੂੰ ਜੇ ਕਿਸੇ ਸਰਕਾਰ ਨੇ ਸਜ਼ਾ ਦੇਣੀ ਹੋਵੇ ਤਾਂ ਉਸ ਬਲਾਕ ਦੇ ਵਿੱਚ ਉਹਨਾਂ ਦੀ ਬਦਲੀ ਕੀਤੀ ਜਾਂਦੀ ਹੈ ਤੇ ਉਸੇ ਸਜ਼ਾ ਵਾਸਤੇ, ਸਰਕਾਰੀ ਮੁਲਾਜ਼ਮਾਂ ਤੇ ਅਧਿਕਾਰੀਆਂ ਦੀ ਸਜ਼ਾ ਵਾਸਤੇ ਬਲਾਕ ਜਾਣਿਆ ਜਾਂਦਾ ਧਾਰ। ਤੇ ਉਸ ਧਾਰ ਪਿੰਡ ਦੇ ਦੋ ਪਿੰਡਾਂ ਨੂੰ 76 ਸਾਲ ਤੋਂ ਸਜ਼ਾ ਦੇ ਰਹੀਆਂ ਨੇ ਸਮੇਂ-ਸਮੇਂ ਦੀਆਂ ਸਰਕਾਰਾਂ, ਜਿਨ੍ਹਾਂ ਨੇ ਉੱਥੇ ਕੋਈ ਕੰਮ ਨਹੀਂ ਕੀਤਾ ਹੈਗਾ। ਉਹਨਾਂ ਦੀਆਂ ਵੋਟਾਂ ਨਹੀਂ ਆ, ਸਵਾਲ ਇਹ ਖੜ੍ਹੇ ਹੁੰਦੇ ਨੇ। ਲੇਕਿਨ ਧਾਰ ਬਲਾਕ ਦੇ ਪਿੰਡ ਜਿਹੜੇ ਨੇ, ਉਹ ਪਿੰਡ ਵਾਲੇ ਅੱਜ ਵੀ ਰੋ ਰਹੇ ਨੇ ਕਿ ਅਸੀਂ ਕਹਿਣ ਨੂੰ ਤੇ ਪੰਜਾਬੀ ਆ, ਪੰਜਾਬ ਦੇ ਪਿੰਡ ਆ, ਪੰਜਾਬ ਸਰਕਾਰ ਨੂੰ ਵੋਟਾਂ ਪਾ ਕੇ ਚੁਣੀਦਾ, ਲੇਕਿਨ ਸਾਡੇ ਕੰਮ ਹਿਮਾਚਲ ਦੇ ਵਿੱਚ ਹੋ ਰਹੇ ਨੇ। ਇਹਨਾਂ ਦੋ ਪਿੰਡਾਂ ਦੇ ਵਿੱਚ ਜਿਹੜੇ ਨੇ 76 ਸਾਲ ਹੋ ਚੁੱਕੇ ਨੇ, ਜਿਹੜੇ ਵਸਨੀਕ ਨੇ ਪਰੇਸ਼ਾਨ ਨੇ ਤੇ ਕਿਸੇ ਵੀ ਸਰਕਾਰ ਨੇ ਇਹਨਾਂ ਦੀ ਸਾਰ ਨਹੀਂ ਲਈ। ਇੱਥੋਂ ਤੱਕ ਕਿ ਲੋਕਾਂ ਨੂੰ ਸਹੂਲਤਾਂ, ਚਾਹੇ ਉਹ ਬਿਜਲੀ ਦੀ ਹੋਵੇ, ਚਾਹੇ ਸਿੱਖਿਆ ਹੋਵੇ, ਚਾਹੇ ਹੋਰ ਸਹੂਲਤਾਂ ਹੋਣ, himachal pradesh ਜਾ ਕੇ ਲੈਣੀਆਂ ਪੈ ਰਹੀਆਂ ਗੁਆਂਢੀ ਸੂਬੇ 'ਚ। ਹਾਂ ਜ਼ਰੂਰ ਪੰਜਾਬ ਦੀ ਆਟਾ ਦਾਲ ਸਕੀਮ ਤੇ ਮਿਲਦੀ ਹੈ, ਵੋਟਾਂ ਪੰਜਾਬ ਨੂੰ ਪਾਉਂਦੇ ਨੇ, ਲੇਕਿਨ ਫਰਜ਼ ਪੰਜਾਬ ਸਰਕਾਰ ਦਾ ਬਣਦਾ, ਉਹ ਫਰਜ਼ ਹਿਮਾਚਲ ਸਰਕਾਰ ਨਿਭਾ ਰਹੀ ਹੈ, ਕਿਉਂਕਿ ਉਹਨਾਂ ਨੂੰ ਉੱਥੇ ਹੀ ਜਾਣਾ ਪੈਂਦਾ। ਇੱਥੋਂ ਤੱਕ ਕਿ ਅਗਰ ਵਿਆਹ ਦੀ ਰਜਿਸਟ੍ਰੇਸ਼ਨ ਕਰਵਾਉਣੀ ਹੋਵੇ, ਉਹ ਵੀ ਹਿਮਾਚਲ ਦੇ ਵਿੱਚ ਹੋ ਰਹੀ ਹੈ। ਜਿਹੜੀ ਰਜਿਸਟ੍ਰੇਸ਼ਨ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਆ, ਉਹ ਹਿਮਾਚਲ 'ਚ ਹੋ ਰਹੀ ਆ। ਇਹ ਪੰਜਾਬ ਸਰਕਾਰ ਤੇ ਸਮੇਂ-ਸਮੇਂ ਦੀਆਂ ਸਰਕਾਰਾਂ, ਹੁਣ ਤੱਕ ਦੀਆਂ ਸਰਕਾਰਾਂ ਤੇ ਮੂੰਹ ਤੇ ਚਪੇੜ ਆ ਔਰ ਰਾਸ਼ਨ ਭਾਵੇਂ ਮਿਲਦਾ ਪੰਜਾਬ ਤੋਂ, ਲੇਕਿਨ ਬਾਕੀ ਬਿਜਲੀ, ਸਿੱਖਿਆ ਤੇ ਹੋਰ ਸਹੂਲਤਾਂ ਉਹਨਾਂ ਨੂੰ ਮਜਬੂਰੀ ਵਸ ਹਿਮਾਚਲ ਪ੍ਰਦੇਸ਼ ਤੋਂ ਲੈਣੀਆਂ ਪੈ ਰਹੀਆਂ। ਇੱਥੋਂ ਤੱਕ ਕਿ ਵਿਆਹ ਦੀ ਰਜਿਸਟ੍ਰੇਸ਼ਨ ਵੀ ਉੱਥੇ ਹੋ ਰਹੀ ਹੈ। ਇਹ ਦੋ ਪਿੰਡ ਨੇ, ਇੱਕ ਪਿੰਡ ਦਾ ਨਾਮ ਹੈਗਾ ਸੁਕੇਰਨੀ ਔਰ ਦੂਜੇ ਪਿੰਡ ਦਾ ਨਾਮ ਹੈਗਾ ਢੇਰ, ਜੋ ਕਿ ਹਿਮਾਚਲ ਪ੍ਰਦੇਸ਼ ਦੀ ਹੱਦ ਦੇ ਨਾਲ ਬਿਲਕੁਲ ਲੱਗਦੇ ਨੇ। ਇਹਨਾਂ ਪਿੰਡਾਂ ਨੂੰ ਜਾਣ ਵਾਲਾ 5 ਕਿਲੋਮੀਟਰ ਦਾ ਰਸਤਾ ਵੀ ਕੱਚਾ, ਇਸ ਵਿੱਚੋਂ 2 ਕਿਲੋਮੀਟਰ ਤਾਂ ਇੱਕ ਪਗਡੰਡੀ ਵਾਲਾ ਰਸਤਾ, ਮਤਲਬ ਨਾ ਮੋਟਰਸਾਈਕਲ, ਸਾਈਕਲ ਸਿਰਫ ਜਾ ਸਕਦੇ ਨੇ ਜਾਂ ਫਿਰ ਬੰਦਾ ਪੈਦਲ, ਗੱਡੀ ਤੇ ਸੋਚੀ ਹੀ ਨਹੀਂ ਜਾ ਸਕਦੀ ਹੈਗੀ। ਕੁੱਲ 5 ਕਿਲੋਮੀਟਰ ਤੇ 5 ਕਿਲੋਮੀਟਰ ਵੀ ਸਮੇਂ ਦੀਆਂ ਸਰਕਾਰਾਂ ਇਹ ਰੋਡ ਨੂੰ ਪੱਕਾ ਨਹੀਂ ਕਰ ਸਕੀਆਂ। ਪੱਕਾ ਕੀ ਕਰਨਾ ਹੈਗਾ, ਚੌੜਾ ਵੀ ਨਹੀਂ ਕਰ ਸਕੇ ਹੈਗੇ। ਤੇ ਹੁਣ ਇਹ ਪਿੰਡ ਵਾਲੇ ਪਰੇਸ਼ਾਨ ਨੇ। ਸ਼ਾਇਦ ਵੋਟਾਂ ਆ ਚੁੱਕੀਆਂ ਨੇ ਤੇ ਹੁਣ ਸਿਆਸੀ ਜਿਹੜੇ ਲੀਡਰ ਨੇ, ਐਮਐਲਏ ਚੁਣ ਕੇ ਵੀ ਉਹਨਾਂ ਦੀਆਂ ਅੱਖਾਂ ਜਾਗੀਆਂ ਨੇ, ਖੁਦ ਜਾਗੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਕਿਸੇ ਵੀ ਸਰਕਾਰ ਨੇ, ਨਾ ਅਕਾਲੀਆਂ ਦੀ ਸਰਕਾਰ, ਨਾ ਕਾਂਗਰਸੀਆਂ ਦੀ ਸਰਕਾਰ ਤੇ ਨਾ ਹੁਣ ਝਾੜੂ ਵਾਲਿਆਂ ਦੀ ਸਰਕਾਰ, ਰਾਹ ਪੱਕਾ ਨਹੀਂ ਕੀਤਾ। ਪੱਕਾ ਕੀ ਕਰਨਾ, ਚੌੜਾ ਵੀ ਨਹੀਂ ਕੀਤਾ ਹੈਗਾ। ਲੋਕਾਂ ਨੂੰ ਪੈਦਲ ਹੀ ਜਾਣਾ ਪੈਂਦਾ। ਪਗਡੰਡੀਆਂ ਵਾਲਾ ਤੇ ਪਹਾੜੀ ਰਸਤਾ ਹੋਣ ਕਰਕੇ ਇੱਥੇ ਵਸਨੀਕਾਂ ਕੋਲ ਸਾਈਕਲ ਤੱਕ ਵੀ ਨਹੀਂ ਆ। ਉਹਨਾਂ ਨੂੰ ਵੋਟ ਪਾਉਣ ਵਾਸਤੇ ਵੀ ਆਪਣੀ ਪਹਾੜੀ ਤੋਂ, ਜਿੱਥੇ ਉਹ ਪਿੰਡ ਆ, ਉੱਥੋਂ 4 ਕਿਲੋਮੀਟਰ ਹੇਠਾਂ ਉਤਰ ਕੇ ਪਿੰਡ ਚਲਾੜ ਆ, ਚਲਾੜ ਆ ਕੇ ਵੋਟਾਂ ਪਾਉਣੀਆਂ ਪੈਂਦੀਆਂ ਨੇ, ਕਿਉਂਕਿ ਹੁਣ 1 ਜੂਨ ਨੂੰ ਵੋਟਾਂ ਪੈਣਗੀਆਂ। ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਵੀ ਚੁਣਿਆ ਜਾਣਾ, ਲੇਕਿਨ ਉੱਥੇ ਲੋਕ ਸਭਾ ਮੈਂਬਰ ਕਈ ਬਣੇ ਨੇ, ਕਈ ਐਮਐਲਏ ਬਣ ਚੁੱਕੇ ਨੇ, ਲੇਕਿਨ ਇਹ ਪਿੰਡ ਵਾਲਿਆਂ ਦੀ ਜਿਹੜੀ ਜੂਨ ਆ ਉਹ ਨਹੀਂ ਸੁਧਰੀ ਹੈਗੀ। ਹੁਣ ਜੇਕਰ ਘਰ ਦੇ ਵਿੱਚ ਕੋਈ ਬੰਦਾ ਬਿਮਾਰ ਹੋ ਜੇ, ਚਾਹੇ ਕੋਈ ਬੱਚਾ, ਚਾਹੇ ਬੁੱਢਾ, ਚਾਹੇ ਬੰਦਾ, ਚਾਹੇ ਔਰਤ ਆ, ਤੇ ਉਹਨਾਂ ਨੂੰ ਪੰਜਾਬ ਨਹੀਂ ਸਗੋਂ ਹਿਮਾਚਲ ਜਾਣਾ ਪੈਂਦਾ। ਤੇ ਜੇ ਕੋਈ ਔਰਤ ਗਰਭਵਤੀ ਆ, ਉਹਨੂੰ ਵੀ ਐਮਰਜੈਂਸੀ ਅਗਰ ਲੋੜ ਪਏਗੀ, ਜਿੰਨਾ ਚਿਰ ਪੰਜਾਬ ਨੂੰ ਟਾਈਮ ਲੱਗੂਗਾ, ਓਨਾ ਚਿਰ ਉਹ ਹਿਮਾਚਲ ਦੇ ਕਿਸੇ ਸਰਕਾਰੀ ਹਸਪਤਾਲ ਜਾਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਹੈਗੇ ਨੇ। ਔਰ ਇਲਾਜ ਵਾਸਤੇ ਕਈ ਚਾਰ ਪਰਿਵਾਰਕ ਮੈਂਬਰ ਵੱਲੋਂ ਪਾਲਕੀ ਤੇ ਚੁੱਕ ਕੇ ਉਹਨਾਂ ਨੂੰ ਇੱਕ ਪਿੰਡ ਆ ਦਨੇਰਾ, ਦਨੇਰਾ ਜਾਣਾ ਪੈਂਦਾ ਹੈਗਾ। ਫਿਰ ਅੱਗਿਓਂ ਉਹਨਾਂ ਨੂੰ ਟੈਕਸੀ ਲੈ ਕੇ ਇਲਾਜ ਲਈ ਜਾਂ ਹਿਮਾਚਲ ਜਾਂ ਫਿਰ ਪਠਾਨਕੋਟ ਸਿਵਲ ਹਸਪਤਾਲ 'ਚ ਪੁੱਜਣਾ ਚਾਹੁੰਦਾ। ਤੇ ਇੱਥੇ ਸਾਰੇ ਜਿਹੜੇ ਪਰਿਵਾਰ ਨੇ ਉਹ ਗਰੀਬ ਦੱਸੇ ਜਾ ਰਹੇ ਨੇ। ਪਿੰਡ ਢੇਰ ਦੇ ਵਾਸੀ ਨੇ 70 ਸਾਲ ਦੇ ਬੀਰ ਸਿੰਘ। ਬੀਰ ਸਿੰਘ ਹੋਣਾਂ ਨੇ ਪਿੰਡ ਦੀ ਦਰਦ ਸੁਣਾਇਆ ਹੈਗਾ ਔਰ ਸਰਕਾਰਾਂ ਦੀ ਬੇਰੁਖੀ ਬਾਰੇ ਵੀ ਚਾਨਣਾ ਪਾਇਆ। ਉਹਨਾਂ ਨੇ ਕਿਹਾ ਕਿ ਉਹਨਾਂ ਪਿੰਡ ਵਿੱਚ ਸ਼ਾਇਦ ਵੋਟਾਂ 18 ਨੇ, ਇਸੇ ਕਰਕੇ ਨਾ ਕਿਸੇ ਐਮਐਲਏ ਨੂੰ, ਨਾ ਕਿਸੇ ਐਮਪੀ ਨੂੰ, ਨਾ ਕਿਸੇ ਨੇਤਾ ਨੂੰ ਸਾਡੇ ਪਿੰਡ ਦਾ ਖਿਆਲ ਆ। ਉਹਨਾਂ ਕਿਹਾ ਜਦ ਕਿ ਉਹਨਾਂ ਦੇ ਪਿੰਡ ਢੇਰ 'ਚ 18 ਵੋਟਾਂ ਨੇ ਤੇ ਜਿਹੜਾ ਸੁਕੇਰਨੀ ਪਿੰਡ ਆ ਉਹਦੇ 'ਤੇ 13 ਵੋਟਾਂ ਨੇ, ਇਸੇ ਕਰਕੇ ਸਾਡੀ ਕਦਰ ਨਹੀਂ ਆ, ਕਿਉਂਕਿ ਵੋਟਾਂ ਵਾਲਿਆਂ ਦੀ ਕਦਰ ਆ ਸਾਡੀ, ਇਸੇ ਕਰਕੇ ਸਾਡੀ ਸੁਣਵਾਈ ਨਹੀਂ ਹੋ ਰਹੀ, ਜਿਸ ਕਰਕੇ ਸਾਨੂੰ ਦੋਨਾਂ ਪਿੰਡਾਂ ਨੂੰ ਹੇਠਾਂ ਜਾ ਕੇ ਵੋਟਾਂ ਪਾਉਣੀਆਂ ਪੈਂਦੇ ਨੇ। ਪਰ ਸਵਾਲ ਹੈ ਕਿ ਸਾਡੀ ਕੀਮਤ ਕਿਉਂ ਨਹੀਂ, ਸਾਡੀ ਜਿਹੜੀ ਆ ਸਾਡੀ ਕਦਰ ਕਿਉਂ ਨਹੀਂ? ਉਹਨਾਂ ਇਹ ਵੀ ਕਿਹਾ ਕਿ ਉਹਨਾਂ ਦੇ ਜਿਹੜੇ ਬੱਚੇ ਨੇ ਉਹ 4 ਕਿਲੋਮੀਟਰ ਦੂਰ ਜਾ ਕੇ ਸਕੂਲ 'ਚ ਪੜ੍ਹਦੇ ਨੇ, ਉਹ ਵੀ ਪੰਜਾਬ ਦੇ ਨਹੀਂ, himachal pradesh ਦਾ ਪਿੰਡ ਆ। ਉਸ ਪਿੰਡ ਦੇ ਵਿੱਚ ਨਾਮ ਹੈ ਸੰਬਰ, ਤੇ ਸੰਬਰ ਦੇ ਵਿੱਚ ਇੱਕ ਪ੍ਰਾਇਮਰੀ ਸਕੂਲ ਹੈ ਤੇ ਪ੍ਰਾਇਮਰੀ ਸਕੂਲ 'ਚ ਸਿੱਖਿਆ ਪ੍ਰਾਪਤ ਕਰਨ ਲਈ ਜਿਹੜੇ ਛੋਟੇ ਬੱਚੇ ਨੇ ਉਹ ਹਿਮਾਚਲ ਪ੍ਰਦੇਸ਼ ਦੇ ਜਾ ਰਹੇ ਨੇ। ਪੰਜਾਬ ਦੇ ਵਾਸਤੇ ਤੇ ਉਹਨਾਂ ਵਾਸਤੇ ਕੋਈ ਸਰਕਾਰ ਨੇ ਸਕੂਲ ਹੀ ਨਹੀਂ ਬਣਾਇਆ। ਇੱਥੋਂ ਤੱਕ ਕਿ ਇੱਕ 8ਵੀਂ ਜਮਾਤ ਦਾ ਜਿਹੜਾ ਵਿਦਿਆਰਥੀ ਹੈ, ਜਿਹੜਾ ਬੀਰ ਸਿੰਘ ਹੋਣਾਂ ਦਾ ਹੀ ਹੈ, ਉਹ ਕਹਿ ਰਹੇ ਕਿ ਉਹਨਾਂ ਦਾ ਜਿਹੜਾ ਬੱਚਾ, ਜਿਹੜਾ 8ਵੀਂ ਜਮਾਤ ਦਾ ਵਿਦਿਆਰਥੀ, ਉਹ ਹਿਮਾਚਲ ਪ੍ਰਦੇਸ਼ ਦਾ ਇੱਕ ਕਸਬਾ ਪਿੰਡ ਆ ਸਮੱਤਰ, ਸਮੱਤਰ ਵਿੱਚ ਉਹਨੂੰ ਪੜ੍ਹਨ ਜਾਣਾ ਪੈਂਦਾ। ਪ੍ਰੋਬਲਮ, ਸਭ ਤੋਂ ਵੱਡੀ ਸਮੱਸਿਆ ਹੈ ਕਿ ਜਿਹੜੇ ਬੱਚੇ ਨੇ ਜੇ ਪ੍ਰਾਇਮਰੀ ਸਕੂਲ 'ਚ ਪੜ੍ਹਨਾ ਉਹਨਾਂ ਨੂੰ ਸੰਬਰ ਪਿੰਡ 'ਚ ਜਾਣਾ ਪੈਂਦਾ, ਜੇ ਉਹਨਾਂ ਨੇ 8ਵੀਂ ਤੱਕ ਮਿਡਲ ਕਲਾਸ ਪੜ੍ਹਨੀ ਹੈ ਫਿਰ ਸਮੱਤਰ ਪਿੰਡ ਦੇ ਵਿੱਚ ਜਾਣਾ ਪੈਂਦਾ, ਤੇ ਜੇ ਫਿਰ ਉਹਨਾਂ ਨੂੰ ਹਾਈ ਸਕੂਲ ਕਰਨੀ, 10ਵੀਂ ਜਾਂ 12ਵੀਂ ਕਰਨੀ ਹੈ ਤੇ ਉਹਨਾਂ ਨੂੰ ਫਿਰ ਇੱਕ ਹਿਮਾਚਲ ਪ੍ਰਦੇਸ਼ ਦਾ ਹੀ ਇੱਕ ਹੋਰ ਸਕੂਲ ਆ ਜਿਹੜਾ ਨੈਣੀ ਖੱਡ ਪਿੰਡ, ਉੱਥੇ ਜਾਣਾ ਪੈਂਦਾ ਹੈਗਾ। ਉਹ ਵੀ ਪਿੰਡਾਂ ਦਾ ਜਿਹੜਾ ਫਾਸਲਾ ਵਾ ਉਹ ਕਾਫੀ ਦੂਰ ਆ। ਤੇ ਇਸ ਕਰਕੇ ਸਵਾਲ ਤੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ, ਲੇਕਿਨ ਕਿਸੇ ਵੀ ਸਰਕਾਰ ਨੇ ਉਹਨਾਂ ਦੀ ਵੋਟ ਦਾ ਮੁੱਲ ਹੀ ਨਹੀਂ ਪਾਇਆ। ਇਲਾਜ ਵਾਸਤੇ ਵੀ ਕੋਈ ਪਿੰਡ ਦੇ ਵਿੱਚ ਸਹੂਲਤ ਨਹੀਂ ਹੈ, ਦੋਨੇ ਪਿੰਡਾਂ ਨੂੰ ਹਿਮਾਚਲ ਦੇ ਵਿੱਚ ਹੀ ਜਾਣਾ ਪੈਂਦਾ। ਇਸੇ ਤਰ੍ਹਾਂ ਪਿੰਡ ਦੇ ਵਾਸੀ ਨਰਿੰਦਰ ਸਿੰਘ ਹੋਣਾਂ ਨੇ ਵੀ ਸਰਕਾਰਾਂ ਦੇ ਬੇਰੁਖੀ ਦੇ ਦੋਸ਼ ਲਾਏ ਨੇ। ਉਹਨਾਂ ਨੇ ਕਿਹਾ ਕਿ ਕਈਆਂ ਨੂੰ ਤੇ ਪਿੰਡੋਂ ਬਾਹਰ ਜਾ ਕੇ ਦਿਹਾੜੀ ਕਰਨੀ ਪੈਂਦੀ ਹੈਗੀ ਆ, ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਨੇ ਇੱਥੇ ਉਹਨਾਂ ਨੂੰ ਨਾ ਕੰਮ ਮਿਲਦਾ ਹੈਗਾ, ਨਾ ਉਹਨਾਂ ਦੀ ਰੋਜੀ ਰੋਟੀ ਦਾ ਵੀ ਸਵਾਲ ਔਖਾ ਹੈਗਾ, ਨਾ ਸਿਹਤ ਸਹੂਲਤਾਂ, ਨਾ ਸਿੱਖਿਆ ਸਹੂਲਤਾਂ ਹੈਗੀਆਂ। ਤੇ ਜਿਸ ਕਰਕੇ ਪਿੰਡ ਦੇ ਜਿਹੜੇ ਨੌਜਵਾਨ ਜਿਹੜੇ 10-12 ਜਮਾਤਾਂ ਔਖੀਆਂ ਕਰਦੇ ਨੇ, ਫਿਰ ਉਹਨਾਂ ਨੂੰ ਬਾਹਰਲੇ ਸੂਬਿਆਂ 'ਚ ਜਾਣਾ ਪੈਂਦਾ ਹੈਗਾ। ਉਹਨੇ ਕਿਹਾ ਕਿ ਜਦੋਂ ਵੋਟਾਂ ਪੈਂਦੀਆਂ ਨੇ, ਕਿਉਂਕਿ ਹੁਣ ਚੱਕਰ ਮਾਰਨੇ ਸ਼ੁਰੂ ਕਰ ਦਿੱਤੇ ਨੇ, ਤੇ ਫਿਰ ਜਿਹੜੇ ਪੰਜਾਬ ਦੇ ਲੀਡਰ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧ ਰੱਖਦੇ ਜਾਂ ਕਾਂਗਰਸ ਪਾਰਟੀ ਦੇ ਨਾਲ ਜਾਂ ਫਿਰ aam aadmi party ਦੇ ਜਾਂ ਬੀਜੇਪੀ ਵਾਲਿਆਂ ਨਾਲ, ਫਿਰ ਆ ਕੇ ਸਾਡੇ ਤਰਲਾ ਮਿੰਨਤਾਂ ਕਰਦੇ ਨੇ, ਹੱਥ ਜੋੜਦੇ ਨੇ, ਵਾਅਦੇ ਕਰਦੇ ਨੇ ਕਿ ਸੜਕ ਵੀ ਬਣਾ ਦਿੱਤੀ ਜਾਊਗੀ, ਸਕੂਲ ਵੀ ਬਣਾ ਦਿੱਤਾ ਜਾਊਗਾ, ਹਸਪਤਾਲ, ਡਿਸਪੈਂਸਰੀ ਵੀ ਬਣਾ ਦਿੱਤੀ ਜਾਊਗੀ। ਲੇਕਿਨ ਜਦ ਵੋਟਾਂ ਪੈ ਜਾਂਦੀਆਂ ਨੇ, ਜਿੱਤ ਜਾਂਦੇ ਨੇ, ਕੋਈ ਐਮਐਲਏ ਬਣ ਜਾਂਦਾ, ਕੋਈ ਐਮਪੀ ਬਣ ਜਾਂਦਾ, ਕੋਈ ਚੇਅਰਮੈਨ ਬਣ ਜਾਂਦਾ ਹੈਗਾ, ਫਿਰ ਉਹ ਇਸ ਪਿੰਡ ਵੱਲ ਮੂੰਹ ਨਹੀਂ ਕਰਦੇ ਹੈਗੇ। ਇਹ ਉਹਨਾਂ ਨੇ ਕਿਹਾ ਕਿ ਬਹੁਤ ਹੀ ਪੰਜਾਬ ਦੇ ਲੀਡਰਾਂ ਦੀ ਮਾੜੀ ਗੱਲ। ਇਸੇ ਤਰ੍ਹਾਂ ਉਹਨਾਂ ਦੱਸਿਆ ਕਿ ਕਰੀਬ 10 ਸਾਲ ਪਹਿਲਾਂ ਦਿਨੇਸ਼ ਸਿੰਘ ਬੱਬੂ, ਜਿਹੜੇ ਇਸ ਟਾਈਮ ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਜਿਹੜੀ ਚੋਣ ਲੜ ਰਹੇ ਨੇ, ਉਹ 10 ਸਾਲ ਪਹਿਲਾਂ ਆਏ ਤੇ ਉਸ ਵੇਲੇ ਪਾਣੀ ਦੀ ਪਾਈਪ ਜਿਹੜੀ ਵਿਛਾਈ ਗਈ ਸੀ, ਲੇਕਿਨ ਉਸ ਤੋਂ ਬਾਅਦ ਕੋਈ ਕੰਮ ਨਹੀਂ ਹੋਇਆ। ਪਾਣੀ ਦੀ ਸਪਲਾਈ ਮਿਲਣੀ ਸ਼ੁਰੂ ਹੋਈ ਗਈ, ਲੇਕਿਨ ਉਹਨਾਂ ਨੇ ਕਿਹਾ ਕਿ ਬੱਬੂ ਨੇ ਵਾਅਦਾ ਕੀਤਾ ਸੀ ਕਿ ਸਾਲ ਵਿੱਚ ਇਸ ਪਿੰਡ ਵਿੱਚ ਬਿਜਲੀ ਅਤੇ ਜਿਹੜਾ ਸੜਕਾਂ ਦਾ ਕੰਮ ਸ਼ੁਰੂ ਹੋ ਜਾਊਗਾ, ਲੇਕਿਨ ਹਾਲੇ ਤੱਕ ਨਹੀਂ ਬਣਿਆ। ਜਦੋਂ ਐਮਐਲਏ ਸੀ, ਫਿਰ ਉਹ ਸਪੀਕਰ ਸੀ, ਇਸ ਦੇ ਬਾਵਜੂਦ ਉਹ ਕੰਮ ਨਹੀਂ ਆਇਆ। ਉਹਨਾਂ ਕਿਹਾ ਕਿ ਹੁਣ ਉਹ ਐਮਪੀ ਦੀ ਚੋਣ ਲੜ ਰਹੇ ਨੇ ਤੇ ਹੁਣ ਜਦੋਂ ਸਾਡੇ ਪਿੰਡ ਆਉਣਗੇ, ਵੋਟਾਂ ਮੰਗਣਗੇ ਤੇ ਪਿਛਲਾ ਹਿਸਾਬ ਕਿਤਾਬ ਪੁੱਛਿਆ ਜਾਊਗਾ। ਪੰਜਾਬੀ ਟ੍ਰਿਬਿਊਨ ਦੇ ਪਠਾਨਕੋਟ ਤੋਂ ਪੱਤਰਕਾਰ ਐਨਪੀ ਧਵਨ ਦੀ ਜਿਹੜੀ ਖਬਰ ਆ, ਉਹ ਪੰਜਾਬ ਸਰਕਾਰਾਂ ਦੇ ਮੂੰਹ ਤੇ ਚਪੇੜ ਆ ਕਿ ਅਸੀਂ 76 ਸਾਲ ਦੀ ਸਾਡੀ ਆਜ਼ਾਦੀ ਹੋ ਚੁੱਕੀ ਆ, ਅੱਜ ਵੀ ਜਿਹੜੇ ਪਿੰਡ ਨੇ ਉਹ ਆਰਥਿਕ ਜੰਜੀਰਾਂ ਜਾਂ ਆਰਥਿਕ ਗੁਲਾਮੀਆਂ ਦੇ ਵਿੱਚ ਜਾਂ ਪਛੜੇ ਹੋਣ ਦੀ ਗੁਲਾਮੀ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਕਿ ਜ਼ਿਲ੍ਹਾ ਪਠਾਨਕੋਟ ਦੇ ਬਲਾਕ ਧਾਰ ਦੇ ਦੋ ਅਜਿਹੇ ਪਿੰਡ ਨੇ ਜਿਹੜੇ ਆਪਣੇ ਆਪ ਨੂੰ ਅਭਾਗੇ ਮੰਨਦੇ ਨੇ।
ਕਿਉਂਕਿ ਉਹਨਾਂ ਪਿੰਡਾਂ ਦੀ ਤਸਵੀਰ ਤੇ ਤਕਦੀਰ ਦੋਨਾਂ ਹੀ ਮਾੜੀਆਂ, ਕਿਸਮਤ ਹੈ ਨਹੀਂ ਆ, ਵਿਦਿਆਰਥੀਆਂ ਕੋਲ ਸਿੱਖਿਆ ਨਹੀਂ ਆ, ਲੋਕਾਂ ਵਾਸਤੇ ਸਿਹਤ ਸਹੂਲਤਾਂ ਜਾਂ ਹੋਰ ਜਿਹੜੀਆਂ ਮੁੱਢਲੀਆਂ ਬੁਨਿਆਦੀ ਸਹੂਲਤਾਂ ਜਿਨ੍ਹਾਂ ਦਾ ਸਰਕਾਰ ਤੇ ਫਰਜ਼ ਬਣਦਾ, ਸਰਕਾਰਾਂ ਨੇ ਉਹਨਾਂ ਪਿੰਡ ਵੱਲ ਮੂੰਹ ਹੀ ਨਹੀਂ ਕੀਤਾ। ਕਿ ਹੁਣ ਵੋਟਾਂ ਦਾ ਵੇਲਾ ਆ ਚੁੱਕਾ ਤੇ ਹੁਣ ਭੱਜ ਭੱਜ ਕੇ ਗੇੜੇ ਮਾਰ ਰਹੇ ਨੇ। ਲੇਕਿਨ ਉਹ ਲੋਕਾਂ ਦਾ ਕਹਿਣਾ ਹੈਗਾ ਕਿ ਹੁਣ ਜਦੋਂ ਪਿੰਡ ਆਉਣਗੇ ਤੇ ਫਿਰ ਪਿਛਲੇ ਹਿਸਾਬ ਕਿਤਾਬ ਮੰਗੇ ਜਾਣਗੇ। ਲਾਜ਼ਮੀ ਤੌਰ ਤੇ ਵੋਟਰਾਂ ਦਾ ਹੱਕ ਬਣਦਾ ਹੈਗਾ, ਪਿੰਡ ਵਾਸੀਆਂ ਦਾ ਹੱਕ ਬਣਦਾ ਕਿ ਜਦੋਂ ਤੁਹਾਡੇ ਕੋਲ ਲੋਕ ਵੋਟਾਂ ਮੰਗਣ ਆਉਣਗੇ ਤੇ ਪਿਛਲਾ ਹਿਸਾਬ ਕਿਤਾਬ ਦੱਸਿਓ, ਪੁੱਛਿਓ ਕਿ ਐਮਐਲਏ ਬਣ ਕੇ ਪਿੰਡ 'ਚ ਕਿੰਨੀ ਵਾਰ ਆਏ ਨੇ, ਕੀ ਪਿੰਡ ਦੇ ਵਿੱਚ ਸਾਡੇ ਕਿਉਂ ਨਹੀਂ ਸਕੂਲ ਖੁੱਲ੍ਹਾ, ਡਿਸਪੈਂਸਰੀ ਕਿਉਂ ਨਹੀਂ ਖੁੱਲ੍ਹੀ, ਰੋਡ ਕਿਉਂ ਨਹੀਂ ਬਣਿਆ ਹੈਗਾ। ਇਹ ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਪੰਜਾਬ ਦੇ ਪਿੰਡ ਔਰ ਪਿੰਡਾਂ ਦੇ ਵਿੱਚ ਇਹ ਵੀ ਸਾਨੂੰ 76 ਸਾਲ ਬਾਅਦ ਸੁਣਨ ਨੂੰ ਮਿਲ ਰਿਹਾ ਹੈਗਾ ਕਿ ਇਸ ਪੰਜਾਬ ਦੇ ਪਿੰਡਾਂ ਦੇ ਵਿੱਚ ਸਕੂਲ ਨਹੀਂ ਆ, ਪੰਜਾਬ ਦੇ ਪਿੰਡਾਂ ਦੇ ਵਿੱਚ ਬਿਜਲੀ ਨਹੀਂ ਆ, ਉਹ ਵੀ ਹਿਮਾਚਲ ਤੋਂ ਲੈਣੀ ਪੈਂਦੀ ਆ, ਸਿਹਤ ਸਹੂਲਤਾਂ ਹਿਮਾਚਲ ਤੋਂ ਲੈਣੀਆਂ ਪੈਂਦੀਆਂ ਹੈਗੀਆਂ। ਕੋਈ ਗੁਨਾਹ ਨਹੀਂ ਹੈ ਕਿ ਜੇ ਲਾਗੇ ਚੰਗਾ ਸੂਬਾ ਵਾ ਤੇ ਸੂਬੇ 'ਚੋਂ ਕੋਈ ਬਿਜਲੀ ਲੈਣੀ, ਪਰ ਜ਼ਿੰਮੇਵਾਰੀ ਕਿਹਦੀ ਆ? ਪੰਜਾਬ ਦੀ। ਤੇ ਪੰਜਾਬ ਦੀਆਂ ਸਰਕਾਰਾਂ, ਚਾਹੇ ਉਹ ਅਕਾਲੀ ਸਰਕਾਰ ਰਹੀ ਹੈ, ਚਾਹੇ ਕਾਂਗਰਸ ਸਰਕਾਰ ਰਹੀ ਹੈ, ਚਾਹੇ ਹੁਣ aam aadmi party ਦੀ ਸਰਕਾਰ ਹੈ, ਤੇ ਇਹਨਾਂ ਤਿੰਨਾਂ ਸਰਕਾਰਾਂ ਦੇ ਜਿਹੜੇ ਉਸ ਇਲਾਕੇ ਦੇ ਐਮਐਲਏ ਰਹੇ ਨੇ, ਉਹਨਾਂ ਦਾ ਫਰਜ਼ ਕਿਉਂ ਨਹੀਂ? ਉਹ ਆਪਣੇ ਫਰਜ਼ ਨੂੰ ਕਿਉਂ ਭੁੱਲੇ? ਸਿਰਫ ਉਹਨਾਂ ਨੇ ਸਿਆਸੀ ਰੋਟੀਆਂ ਸੇਕੀਆਂ ਜਾਂ ਫਿਰ ਆਪਣੀਆਂ ਤਿਜੋਰੀਆਂ ਭਰੀਆਂ ਜਾਂ ਫਿਰ ਆਪਣੇ ਹੀ ਇਲਾਕੇ ਦਾ ਵਿਕਾਸ ਕੀਤਾ? ਬਹੁਤ ਸਾਰੇ ਸਵਾਲ ਨੇ। ਇਹਨਾਂ ਸਵਾਲਾਂ ਦਾ ਹਿਸਾਬ ਕਿਤਾਬ ਇਹਨਾਂ ਪਿੰਡ ਵਾਸੀਆਂ ਨੂੰ ਸਰਕਾਰਾਂ ਤੋਂ ਤੇ ਸਰਕਾਰਾਂ ਦੇ ਨੁਮਾਇੰਦਿਆਂ ਤੋਂ ਪੁੱਛਣਾ ਬਣਦਾ ਹੈ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।